ਕੈਨੇਡਾ ਵਿੱਚ ਵਾਇਰਲ ਹੋਈ ਇੱਕ ਪੋਸਟ ਨੇ ਇਮੀਗ੍ਰੇਸ਼ਨ ਤੇ ਨਾਗਰਿਕਤਾ ਨਾਲ ਜੁੜੀਆਂ ਨੀਤੀਆਂ ਨੂੰ ਲੈ ਕੇ ਵੱਡੀ ਬਹਿਸ ਛੇੜ ਦਿੱਤੀ ਹੈ। ਇੱਕ ਔਰਤ ਨੇ ਆਪਣੇ ਐਕਸ ਅਕਾਊਂਟ ਤੇ ਪੋਸਟ ਕੀਤਾ ਕਿ ਉਹ 8.5 ਮਹੀਨੇ ਦੀ ਗਰਭਵਤੀ ਹੈ ਅਤੇ ਕੈਨੇਡਾ ਆਉਣ ਦੇ ਲਈ ਉਸਨੇ ਵਿਜ਼ਿਟ ਵੀਜ਼ਾ ਲੈਣ ਦੀ ਅਪਲਾਈ ਕੀਤਾ ਹੈ। ਇਹ ਪੋਸਟ ਤੁਰੰਤ ਵਾਇਰਲ ਹੋ ਗਈ ਅਤੇ ਕੰਜ਼ਰਵੇਟਿਵ ਨੇਤਾਵਾਂ ਨੇ ਇਸ ਨੂੰ baby tourism ਦਾ ਉਦਾਹਰਨ ਦੇ ਕੇ ਬਰਥਰਾਈਟ ਸਿਟੀਜ਼ਨਸ਼ਿਪ ਨੂੰ ਖਤਮ ਕਰਨ ਦੀ ਮੰਗ ਵਧਾ ਦਿੱਤੀ ਹੈ। ਕੈਨੇਡਾ ਵਿੱਚ ਜਨਮੇ ਹਰ ਬੱਚੇ ਨੂੰ ਆਪਣੀ ਮਾਪਿਆਂ ਦੀ ਨਾਗਰਿਕਤਾ ਤੋਂ ਬਗੈਰ ਹੀ ਨਾਗਰਿਕਤਾ ਮਿਲਣ ਵਾਲੀ ਇਹ ਨੀਤੀ ਹੁਣ ਸਿਆਸੀ ਵਿਵਾਦ ਦਾ ਕੇਂਦਰ ਬਣ ਚੁੱਕੀ ਹੈ। ਇਹ ਘਟਨਾ ਭਾਰਤ ਤੋਂ ਆਏ ਪੰਜਾਬੀ ਪਰਿਵਾਰਾਂ ਨੂੰ ਵੀ ਨਿਸ਼ਾਨਾ ਬਣਾਉਂਦੀ ਹੈ, ਜੋ ਵਿਜ਼ਿਟ ਵੀਜ਼ੇ ਤੇ ਆ ਕੇ ਕੈਨੇਡਾ ਦੇ ਵਿੱਚ ਬੱਚੇ ਨੂੰ ਜਨਮ ਦਿੰਦੇ ਨੇ ਤਾਂ ਜੋ ਬੱਚੇ ਨੂੰ ਕੈਨੇਡਾ ਦੀ ਨਾਗਰਿਕਤਾ ਮਿਲ ਸਕੇ। ਇਹ ਵਾਇਰਲ ਪੋਸਟ 10 ਅਕਤੂਬਰ ਨੂੰ ਐਕਸ ਦੇ ਉੱਤੇ ਪੋਸਟ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਔਰਤ ਨੇ ਲਿਖਿਆ ਸੀ ਕਿ ਉਹ 8.5 ਮਹੀਨੇ ਦੀ ਗਰਭਵਤੀ ਹੋਣ ਦੇ ਬਾਵਜੂਦ ਕੈਨੇਡਾ ਦਾ ਵਿਜ਼ਿਟ ਵੀਜ਼ਾ ਅਪਲਾਈ ਕਰ ਰਹੀ ਹੈ। ਕੈਨੇਡਾ ਆਉਣਾ ਹੈ ਬਸ ਵਿਜ਼ਿਟ ਦੇ ਲਈ। ਇਹ ਪੋਸਟ ਤੁਰੰਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਅਤੇ 48 ਘੰਟਿਆਂ ਦੇ ਵਿੱਚ 50,000 ਤੋਂ ਵੱਧ ਵਿਊਜ਼ ਤੇ ਹਜ਼ਾਰਾਂ ਰਿਪੋਸਟ ਹੋਏ। ਕੰਜ਼ਰਵੇਟਿਵ ਨੇਤਾ ਪੀਟਰ ਬਿਲੀਬੋ ਨੇ ਇਸ ਨੂੰ ਰਿਪੋਸਟ ਕਰਕੇ ਕਿਹਾ ਕਿ ਇਹ baby tourism ਹੈ ਜੋ ਕੈਨੇਡੀਅਨ ਟੈਕਸਪੇਅਰਸ ਦੇ ਉੱਤੇ ਬੋਝ ਪਾ ਰਿਹਾ ਹੈ। ਬਰਥਰਾਈਟ ਸਿਟੀਜ਼ਨਸ਼ਿਪ ਨੂੰ ਖਤਮ ਕਰੋ। ਇਸ ਦੇ ਨਾਲ ਪੋਸਟ ਨੂੰ ਲੱਖਾਂ ਲੋਕਾਂ ਦੇ ਵਿਊਜ਼ ਵੀ ਮਿਲੇ। ਇਹ ਵਿਵਾਦ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਤੇ ਸਵਾਲ ਖੜੇ ਕਰ ਰਿਹਾ ਹੈ। ਕੈਨੇਡਾ ਨੇ 1947 ਤੋਂ ਬਰਥਰਾਈਟ ਸਿਟੀਜ਼ਨਸ਼ਿਪ ਨੂੰ ਅਪਣਾਇਆ ਹੋਇਆ ਹੈ, ਜਿਸ ਅਨੁਸਾਰ ਕੈਨੇਡਾ ਦੀ ਧਰਤੀ ਤੇ ਜਨਮਿਆ ਹਰ ਬੱਚਾ ਆਪਣੇ ਮਾਪਿਆਂ ਦੀ ਨਾਗਰਿਕਤਾ ਦੇ ਬਾਝੋਂ ਕੈਨੇਡੀਅਨ ਨਾਗਰਿਕਤਾ ਲੈਣ ਦਾ ਹੱਕਦਾਰ ਹੈ। ਇਹ ਅਮਰੀਕਾ ਅਤੇ ਬ੍ਰਾਜ਼ੀਲ ਵਰਗੇ ਦੇਸ਼ਾਂ ਦੇ ਵਿੱਚ ਵੀ ਹੈ, ਪਰ ਇਸ ਨੂੰ ਲੈ ਕੇ ਵਿਵਾਦ ਹੈ ਕਿ ਵਿਦੇਸ਼ੀ ਔਰਤਾਂ ਵਿਜ਼ਿਟ ਵੀਜ਼ਾ ਤੇ ਆ ਕੇ ਕੈਨੇਡਾ ਦੇ ਵਿੱਚ ਡਿਲੀਵਰੀ ਕਰਵਾਉਂਦੀਆਂ ਨੇ, ਜਿਸ ਦੇ ਨਾਲ ਬੱਚਾ ਇੱਥੋਂ ਦਾ ਨਾਗਰਿਕ ਬਣ ਜਾਂਦਾ ਹੈ ਤੇ ਭਵਿੱਖ ਵਿੱਚ ਪੂਰੇ ਪਰਿਵਾਰ ਨੂੰ ਰਾਹਤ ਮਿਲ ਜਾਂਦੀ ਹੈ। ਅੰਦਾਜ਼ਨ ਹਰ ਸਾਲ 2000 ਤੋਂ 3000 ਅਜਿਹੇ ਕੇਸ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ 80% ਕੇਸ ਚਾਈਨਾ ਅਤੇ ਭਾਰਤ ਤੋਂ ਹਨ। ਕੰਜ਼ਰਵੇਟਿਵ ਪਾਰਟੀ ਇਸ ਨੂੰ ਟੈਕਸਪੇਅਰਸ ਦੇ ਉੱਤੇ 500 ਮਿਲੀਅਨ ਡਾਲਰਸ ਦਾ ਸਾਲਾਨਾ ਬੋਝ ਮੰਨਦੀ ਹੈ। ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਰ ਨੇ ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਕੀਤਾ ਹੈ ਕਿ ਨਾਗਰਿਕਤਾ ਦੇ ਲਈ ਘੱਟੋ-ਘੱਟ ਇੱਕ ਮਾਪੇ ਨੂੰ ਕੈਨੇਡੀਅਨ ਨਾਗਰਿਕ ਹੋਣਾ ਚਾਹੀਦਾ ਹੈ। ਇਹ ਵਾਇਰਲ ਪੋਸਟ ਨੇ ਇਸ ਮੰਗ ਨੂੰ ਹੋਰ ਜ਼ਿਆਦਾ ਹਵਾ ਦਿੱਤੀ ਹੈ ਤੇ ਹੁਣ 10,000 ਤੋਂ ਜ਼ਿਆਦਾ ਲੋਕਾਂ ਨੇ ਪਟੀਸ਼ਨ ਸਾਈਨ ਕੀਤੀ ਹੈ। ਭਾਰਤੀ ਕੈਨੇਡੀਅਨ ਕਮਿਊਨਿਟੀ ਦੇ ਵਿੱਚ ਵੀ ਗੁੱਸਾ ਹੈ, ਕਿਉਂਕਿ ਇਹ ਪੋਸਟ ਨੇ ਭਾਰਤੀਆਂ ਨੂੰ ਟਾਰਗੇਟ ਕੀਤਾ ਹੈ। ਇਮੀਗ੍ਰੇਸ਼ਨ ਐਕਸਪਰਟਸ ਦੇ ਮੁਤਾਬਿਕ ਇਹ ਪੋਸਟ ਗਲਤਫਹਿਮੀ ਪੈਦਾ ਕਰ ਰਹੀ ਹੈ। ਵਿਜ਼ਿਟ ਵੀਜ਼ੇ ਤੇ ਆਉਣ ਵਾਲੀਆਂ ਔਰਤਾਂ ਨੂੰ ਡਿਲੀਵਰੀ ਦੇ ਲਈ ਹਸਪਤਾਲ ਦੇ ਖਰਚੇ ਖੁਦ ਭਰਨੇ ਪੈਂਦੇ ਨੇ, ਜੋ 10,000 ਤੋਂ 20,000 ਡਾਲਰ ਹੋ ਸਕਦੇ ਨੇ। ਬੱਚੇ ਨੂੰ ਨਾਗਰਿਕਤਾ ਮਿਲ ਜਾਂਦੀ ਹੈ, ਪਰ ਮਾਪਿਆਂ ਨੂੰ ਨਹੀਂ। Liberal Party ਦਾ ਕਹਿਣਾ ਹੈ ਕਿ ਇਹ ਨੀਤੀ ਕੈਨੇਡਾ ਨੂੰ ਵਿਭਿੰਨਤਾ ਵਾਲਾ ਦੇਸ਼ ਬਣਾਉਂਦੀ ਹੈ ਅਤੇ ਇਸ ਨੂੰ ਖਤਮ ਕਰਨ ਦੇ ਨਾਲ ਹਜ਼ਾਰਾਂ ਨਿਰਦੋਸ਼ ਬੱਚੇ ਪ੍ਰਭਾਵਿਤ ਹੋਣਗੇ। ਇਸ ਵਿਵਾਦ ਨੇ ਐਕਸ ਦੇ ਉੱਤੇ #EndBirthrightCitizenship hashtag ਨੂੰ ਟ੍ਰੈਂਡਿੰਗ ਬਣਾ ਦਿੱਤਾ ਹੈ।
ਕੈਨੇਡਾ ਦੇ ਵਿੱਚ 2 ਮਿਲੀਅਨ ਤੋਂ ਵੱਧ ਭਾਰਤੀ ਮੂਲ ਦੇ ਲੋਕ ਰਹਿੰਦੇ ਨੇ, ਜਿਨ੍ਹਾਂ ਵਿੱਚੋਂ ਬਹੁਤੇ ਪੰਜਾਬੀ ਨੇ। ਇਹ ਵਿਵਾਦ ਭਾਰਤੀ ਪਰਿਵਾਰਾਂ ਨੂੰ ਨਿਸ਼ਾਨਾ ਬਣਾ ਰਹੀ ਹੈ, ਜੋ ਵਿਜ਼ਿਟ ਵੀਜ਼ੇ ਤੇ ਆ ਕੇ ਕੈਨੇਡਾ ਨੂੰ ਬੱਚਿਆਂ ਦੇ ਲਈ ਬਿਹਤਰ ਭਵਿੱਖ ਦੇਣ ਦੇ ਲਈ ਚੁਣਦੇ ਨੇ। ਪਰ ਇਸ ਦੇ ਨਾਲ ਵੀਜ਼ਾ ਅਪਲਾਈ ਕਰਨ ਦੇ ਵਿੱਚ ਡਰ ਵੀ ਪੈਦਾ ਹੋਇਆ ਹੈ। ਇਹ ਵਿਵਾਦ ਪਾਰਲੀਮੈਂਟ ਦੇ ਵਿੱਚ ਚਰਚਾ ਨੂੰ ਤੇਜ਼ ਕਰੇਗਾ ਤੇ 2026 ਦੀਆਂ ਚੋਣਾਂ ਵਿੱਚ ਫੈਸਲਾ ਹੋ ਸਕਦਾ ਹੈ। ਜੇਕਰ ਅਜਿਹਾ ਕੋਈ ਬਿੱਲ ਪਾਸ ਹੋਇਆ ਤਾਂ ਨਵੇਂ ਨਿਯਮ 2027 ਤੋਂ ਲਾਗੂ ਹੋ ਸਕਦੇ ਨੇ।